Waheguru ji, ਚੰਦਨ ਦੇ ਦਰਖਤ ਦੇ ਕੋਲ ਜਾਈਏ ਤੇ ਹੋ ਹੀ ਨਹੀਂ ਸਕਦਾ ਕਿ ਆਪਾਂ ਨੂੰ ਖੁਸ਼ਬੂ ਜਾਂ ਠੰਡ ਨਾ ਮਿਲੇ, ਠੰਡ ਜਾਂ ਖੁਸ਼ਬੂ ਪ੍ਰਾਪਤ ਨਾ ਹੋਵੇ। ਇਸੇ ਤਰ੍ਹਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਤੋਂ ਬਾਅਦ ਹੋ ਹੀ ਨਹੀਂ ਸਕਦਾ ਕਿ ਆਪਾਂ ਨੂੰ ਸੁੱਖਾਂ ਦੀ ਪ੍ਰਾਪਤੀ ਨਾ ਹੋਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੁਆਰਾ ਰਚਿਤ ਸੁਖਮਨੀ ਸਾਹਿਬ ਜੀ ਦੀ ਬਾਣੀ ਆਪਾਂ ਨੂੰ ਸੁੱਖ ਹੀ ਸੁੱਖ ਦਿੰਦੀ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਸੁੱਖਾਂ ਦੀ ਮਣੀ ਹੈ ਤੇ ਜੋ ਵੀ ਇਸ ਸਾਹਿਬ ਜੀ ਦਾ ਪਾਠ ਕਰਦਾ ਹੈ, ਉਸ ਨੂੰ ਜ਼ਿੰਦਗੀ ਦੇ ਸਾਰੇ ਸੁੱਖ ਮਿਲਦੇ ਨੇ। ਅੱਜ ਕੱਲ੍ਹ ਸਾਰਿਆਂ ਦੇ ਜੀਵਨ ਦੇ ਵਿੱਚ ਮੁਸ਼ਕਲਾਂ ਨੇ, ਪਰੇਸ਼ਾਨੀਆਂ ਨੇ, ਦੁੱਖ ਨੇ, ਕਲੇਸ਼ ਨੇ ਤੇ ਉਹ ਇਹਨਾਂ ਦੁੱਖਾਂ, ਕਲੇਸ਼ਾਂ, ਮੁਸੀਬਤਾਂ ਤੋਂ ਬਚਣ ਵਾਸਤੇ ਇੱਧਰ ਉੱਧਰ ਸੁੱਖ ਦੀ ਪ੍ਰਾਪਤੀ ਵਾਸਤੇ ਦੌੜਿਆ ਫਿਰਦਾ ਹੈ। ਤੇ ਇਨਸਾਨ ਨੂੰ ਜਦੋਂ ਸੁੱਖ ਚਾਹੀਦੇ ਨੇ ਤਾਂ ਉਹ ਪਰਮਾਤਮਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਜੁੜੇ। ਤੇ ਸੁਖਮਨੀ ਸਾਹਿਬ ਜੀ ਦਾ ਪਾਠ ਕਿਸ ਤਰ੍ਹਾਂ ਕਰਨਾ ਹੈ, ਕਿਸ ਵਿਧੀ ਦੇ ਨਾਲ ਕਰਨਾ ਹੈ ਕਿ ਆਪਾਂ ਨੂੰ ਸੁੱਖਾਂ ਦੀ ਪ੍ਰਾਪਤੀ ਹੋਵੇ। ਵੈਸੇ ਤਾਂ ਸੁਖਮਨੀ ਸਾਹਿਬ ਜੀ ਦਾ ਪਾਠ ਜਦੋਂ ਆਪਾਂ ਅੰਮ੍ਰਿਤ ਵੇਲੇ ਕਰਾਂਗੇ ਤਾਂ ਆਪਾਂ ਨੂੰ ਬਹੁਤ ਹੀ ਜਿਹੜੇ ਨੇ ਫਲ ਪ੍ਰਾਪਤ ਹੋਣਗੇ। ਪਰ ਕਿਹਾ ਜਾਂਦਾ ਹੈ ਕਿ ਜਿਵੇਂ ਘਰ ਦੀ ਰੀੜ੍ਹ ਦੀ ਹੱਡੀ ਔਰਤ ਹੁੰਦੀ ਹੈ ਤੇ ਜੇ ਉਸ ਔਰਤ ਨੂੰ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ, ਦੁੱਖਾਂ ਤੋਂ ਮੁਕਤੀ ਚਾਹੀਦੀ ਹੈ, ਤਾਂ ਉਸ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਚਾਹੀਦਾ ਹੈ। ਘਰ ਦੀ ਔਰਤ ਨੂੰ ਘਰ ਦੀ ਰੀੜ੍ਹ ਦੀ ਹੱਡੀ ਮੰਨਿਆ ਗਿਆ ਹੈ। ਜੇਕਰ ਘਰ ਦੀ ਔਰਤ ਚਾਹਵੇ ਤਾਂ ਆਪਣੇ ਘਰ ਵਿੱਚੋਂ ਦੁੱਖ, ਕਲੇਸ਼, ਦਲਿੱਦਰ ਦੂਰ ਕਰ ਸਕਦੀ ਹੈ ਤੇ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਲੈ ਕੇ ਆ ਸਕਦੀ ਹੈ। ਬਸ ਇੱਕ ਹੀ ਕੰਮ ਕਰਨਾ ਹੈ, ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ ਹੈ। ਜਿਵੇਂ ਘਰ ਦੀ ਔਰਤ ਦੇ ਕੋਲ ਸਵੇਰ ਵੇਲੇ ਜਾਂ ਸ਼ਾਮ ਵੇਲੇ ਟਾਈਮ ਨਹੀਂ ਹੁੰਦਾ ਤੇ ਉਹ ਦੁਪਹਿਰ ਵੇਲੇ ਵੀ ਆਪਣਾ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਸਕਦੀ ਹੈ। ਬਾਰਾਂ ਤੋਂ ਤਿੰਨ ਵਜੇ ਤੱਕ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਸਕਦੇ ਹਾਂ। ਤੇ ਕਰਨਾ ਕਿਵੇਂ ਹੈ? ਇੱਕ ਹੀ ਟਾਈਮ ਨੂੰ ਚੂਜ਼ ਕਰਨਾ ਹੈ, ਇੱਕ ਟਾਈਮ ਰੱਖਣਾ ਹੈ ਤੇ ਇੱਕ ਹੀ ਸਥਾਨ ਆਪਾਂ ਨੇ ਜਗ੍ਹਾ ਜਿਹੜੀ ਹੈ ਉਹ ਰੱਖਣੀ ਹੈ ਤੇ ਇੱਕ ਹੀ ਚਾਦਰ ਜਿਸ ਦੇ ਉੱਤੇ ਬਹਿ ਕੇ ਆਪਾਂ ਨੇ ਪਾਠ ਕਰਨਾ ਹੈ। ਇੱਕ ਸਥਾਨ, ਇੱਕ ਟਾਈਮ ਤੇ ਇੱਕ ਹੀ ਚਾਦਰ ਜਿਸ ਦੇ ਉੱਤੇ ਬਹਿ ਕੇ ਆਪਾਂ ਨੇ ਰੋਜ਼ਾਨਾ ਪਾਠ ਕਰਨਾ ਹੈ। ਸੁਖਮਨੀ ਸਾਹਿਬ ਜੀ ਦਾ ਪਾਠ ਆਪਾਂ ਨੇ ਗਿਆਰਾਂ ਦਿਨ ਕਰਨਾ ਹੈ। ਤੇ ਗਿਆਰਾਂ ਦਿਨ ਕਿਉਂ ਕਰਨਾ? ਕਿ ਅਕਸਰ ਮਨ ਜਿਹੜਾ ਹੁੰਦਾ ਉਹ ਬੇਈਮਾਨ ਹੁੰਦਾ ਹੈ ਤੇ ਰੋਜ਼ ਪਾਠ ਕਰਨ ਦੇ ਟਾਲ ਮਟੋਲੇ ਕਰਦਾ ਰਹਿੰਦਾ ਹੈ ਤੇ ਟਾਲ ਮਟੋਲੇ ਕਰਨ ਦੇ ਵਿੱਚ ਹੀ ਇਸ ਟਾਈਮ ਨੂੰ ਬਰਬਾਦ ਕਰ ਦਿੰਦਾ ਹੈ ਕਿ ਅੱਜ ਕਰਾਂਗੇ, ਕੱਲ੍ਹ ਕਰਾਂਗੇ। ਪਰ ਜਦੋਂ ਆਪਾਂ ਕੋਈ ਗਿਣਤੀ ਦੇ ਵਿੱਚ ਪਾਠ ਕਰਦੇ ਹਾਂ, ਕੋਈ ਸੁੱਖ ਆਪਾਂ ਰੱਖ ਕੇ ਪਾਠ ਕਰਦੇ ਹਾਂ, ਆਪਣੀ ਕੋਈ ਵਿਸ਼ ਰੱਖ ਕੇ ਪਾਠ ਕਰਦੇ ਹਾਂ ਤੇ ਉਹ ਗਿਣਤੀ ਦੇ ਵਿੱਚ ਕਰਦੇ ਹਾਂ, ਤਾਂ ਫਿਰ ਆਪਾਂ ਨੂੰ ਇਹ ਯਾਦ ਰਹਿੰਦਾ ਹੈ ਤੇ ਡਰ ਵੀ ਰਹਿੰਦਾ ਹੈ ਕਿ ਜੇਕਰ ਆਪਣੀ ਗਿਣਤੀ ਟੁੱਟ ਗਈ, ਕਿਸੇ ਦਿਨ ਪਾਠ ਛੁੱਟ ਗਿਆ ਤਾਂ ਆਪਣੀ ਵਿਸ਼ ਪੂਰੀ ਨਹੀਂ ਹੋਵੇਗੀ।
ਦੁਪਹਿਰ ਨੂੰ ਬਾਰਾਂ ਵਜੇ ਸ਼ੁਰੂ ਕਰਨਾ ਹੈ ਤੇ ਬਾਰਾਂ ਤੋਂ ਤਿੰਨ ਵਜੇ ਤੱਕ ਕਰਨਾ ਹੈ ਤੇ ਇੱਕ ਸਥਾਨ ਤੇ ਬਹਿ ਕੇ ਸੁੱਚੀ ਚਾਦਰ ਵਿਛਾ ਕੇ ਨੇੜੇ ਹੀ ਇੱਕ ਭਾਂਡੇ ਦੇ ਵਿੱਚ ਜਲ ਨੂੰ ਪਾ ਕੇ ਤੇ ਉਸ ਜਲ ਨੂੰ ਢੱਕ ਕੇ ਰੱਖਣਾ ਹੈ। ਤੇ ਜਦੋਂ ਪਾਠ ਸ਼ੁਰੂ ਕਰਨਾ ਹੈ, ਆਪਣੀ ਛੋਟੀ ਅਰਦਾਸ ਕਰ ਲੈਣੀ ਹੈ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਆਪ ਜੀ ਦਾ ਪਾਠ ਕਰਨਾ ਸ਼ੁਰੂ ਕੀਤਾ ਹੈ, ਮੇਰੀ ਇਹ ਵਿਸ਼ ਹੈ ਜ਼ਰੂਰ ਪੂਰੀ ਕਰਨਾ ਤੇ ਮੈਨੂੰ ਜਿੰਨੇ ਦਿਨ ਮੈਂ ਸੁੱਖੇ ਨੇ ਗਿਆਰਾਂ ਦਿਨ ਮੈਨੂੰ ਪਾਠ ਕਰਨ ਦੀ ਹਿੰਮਤ ਬਖਸ਼ਣਾ ਤੇ ਇੱਕ ਵੀ ਦਿਨ ਮੇਰਾ ਪਾਠ ਨਾ ਛੁੱਟੇ। ਇਸ ਤਰ੍ਹਾਂ ਕਰਕੇ ਸ਼ੁਰੂਆਤ ਕਰਨੀ ਹੈ ਤੇ ਆਪਣਾ ਜਲ ਰੱਖ ਲੈਣਾ ਹੈ ਇੱਕ ਪਾਤਰ ਦੇ ਵਿੱਚ ਤੇ ਉਸ ਜਲ ਨੂੰ ਢੱਕ ਕੇ ਰੱਖਣਾ ਹੈ। ਜਲ ਕਿਉਂ ਰੱਖਣਾ ਹੈ? ਕਿਉਂਕਿ ਜਦੋਂ ਵੀ ਆਪਾਂ ਜਲ ਦੇ ਕੋਲ ਕੁਝ ਵੀ ਕਰਾਂਗੇ, ਜਲ ਉਸੇ ਤਰ੍ਹਾਂ ਦਾ ਬਣ ਜਾਵੇਗਾ। ਜੇ ਆਪਾਂ ਬਾਣੀ ਪੜ੍ਹਾਂਗੇ ਜਲ ਨੂੰ ਰੱਖ ਕੇ, ਤਾਂ ਉਹ ਜਲ ਜਿਹੜਾ ਹੈ ਬਾਣੀ ਤੇ ਬਾਣੀ ਦਾ ਸਰੂਪ ਹੋ ਜਾਂਦਾ ਹੈ। ਜੋ ਬੰਦਾ ਉਸ ਨੂੰ ਪੀਂਦਾ ਹੈ, ਉਸ ਤਰ੍ਹਾਂ ਦਾ ਹੀ ਉਹ ਬੰਦਾ ਬਣ ਜਾਂਦਾ ਹੈ। ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਵਰ ਹੁੰਦਾ ਹੈ ਤੇ ਉੱਥੇ ਚੌਵੀ ਘੰਟੇ ਬਾਣੀ ਪੜ੍ਹੀ ਜਾਂਦੀ ਹੈ ਤੇ ਉਸ ਦੇ ਵਿੱਚ ਜਲ ਦੇ ਵਿੱਚ ਇੰਨੀ ਸ਼ਕਤੀ ਆ ਜਾਂਦੀ ਹੈ, ਉਹ ਬਾਣੀ ਸਰੂਪ ਹੋ ਜਾਂਦਾ ਹੈ। ਤੇ ਆਪਾਂ ਜਦੋਂ ਉਸ ਨੂੰ ਛਕਦੇ ਹਾਂ ਤੇ ਆਪਣੇ ਸਾਰੇ ਦੁੱਖ ਦਲਿੱਦਰ ਕਸ਼ਟ ਦੂਰ ਹੋ ਜਾਂਦੇ। ਰੱਖਣ ਦਾ ਮਹੱਤਵ। ਤੇ ਪਾਠ ਕਰਨ ਤੋਂ ਬਾਅਦ, ਅਰਦਾਸ ਕਰਨ ਤੋਂ ਬਾਅਦ ਉਹ ਜਲ ਆਪਾਂ ਨੇ ਛਕਣਾ ਹੈ, ਘਰ ਦੇ ਵਿੱਚ ਛਿੱਟਾ ਦੇਣਾ ਹੈ ਤੇ ਘਰ ਦੇ ਸਾਰੇ ਮੈਂਬਰਾਂ ਨੂੰ ਉਸ ਜਲ ਨੂੰ ਛਕਾਉਣਾ ਹੈ। ਦੇਖਣਾ ਹੌਲੇ ਹੌਲੇ ਜਦੋਂ ਤੁਸੀਂ ਗਿਆਰਾਂ ਦਿਨ ਪਾਠ ਕਰਨਾ ਸ਼ੁਰੂ ਕਰੋਗੇ, ਪਹਿਲਾਂ ਪਹਿਲਾਂ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਕਸ਼ਟੀ ਆਉਂਦੀ ਹੈ, ਕਿਉਂਕਿ ਲਗਾਤਾਰ ਬੈਠਣ ਦੇ ਕਾਰਨ ਜੇ ਤੁਸੀਂ ਪਹਿਲੀ ਵਾਰ ਬੈਠਦੇ ਹੋ, ਆਪਣੇ ਗੋਡੇ ਵੀ ਦਰਦ ਕਰਦੇ ਨੇ, ਲੱਤਾਂ ਵੀ ਦਰਦ ਕਰਦੀਆਂ ਨੇ, ਪਰ ਹੌਲੇ ਹੌਲੇ ਆਪਣਾ ਸੁਭਾਅ ਬਣ ਜਾਂਦਾ ਹੈ ਤੇ ਹੌਲੇ ਹੌਲੇ ਬਾਣੀ ਪੜ੍ਹਨ ਦੇ ਵਿੱਚ, ਪਾਠ ਕਰਨ ਦੇ ਵਿੱਚ ਆਪਾਂ ਨੂੰ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਤਰ੍ਹਾਂ ਗਿਆਰਾਂ ਦਿਨ ਜਦੋਂ ਆਪਾਂ ਪਾਠ ਕਰ ਲਵਾਂਗੇ ਤੇ ਸਾਰੇ ਦੁੱਖ ਕਸ਼ਟ ਦਲਿੱਦਰ ਦੂਰ ਹੋਣਗੇ। ਬਾਣੀ ਪੜ੍ਹਨ ਦੇ ਨਾਲ, ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਇਸੇ ਤਰ੍ਹਾਂ ਜਦੋਂ ਗਿਆਰਾਂ ਦਿਨ ਦੀ ਸ਼ੁਰੂਆਤ ਕਰਾਂਗੇ, ਹੋ ਸਕਦਾ ਹੈ ਤੁਸੀਂ ਬਾਣੀ ਦੇ ਨਾਲ ਜੁੜਨਾ ਸ਼ੁਰੂ ਹੋ ਜਾਵੋ, ਅਗਲੇ ਗਿਆਰਾਂ ਦਿਨ ਫੇਰ ਸੁੱਖ ਲਵੋ, ਫੇਰ ਤੁਸੀਂ ਕਰਨਾ ਸ਼ੁਰੂ ਕਰ ਦਵੋ। ਇਸੇ ਤਰ੍ਹਾਂ ਵੱਧਦਾ ਵੱਧਦਾ ਟਾਈਮ ਤੁਸੀਂ ਵਧਾ ਸਕਦੇ ਹੋ ਤੇ ਹੋ ਸਕਦਾ ਹੈ ਤੁਸੀਂ ਬਾਣੀ ਦੇ ਨਾਲ ਇੰਨਾ ਜੁੜ ਜਾਵੋ ਕਿ ਤੁਸੀਂ ਡੇਲੀ ਹੀ ਪਾਠ ਕਰਨਾ ਸ਼ੁਰੂ ਕਰ ਦਵੋ। ਇਹ ਹੁੰਦਾ ਹੈ ਗਿਣਤੀਆਂ ਦੇ ਵਿੱਚ ਕਰਨ ਦਾ ਫਾਇਦਾ। ਪਹਿਲਾਂ ਪਹਿਲਾਂ ਤਾਂ ਆਪਾਂ ਗਿਣਤੀ ਮਿਣਤੀ ਦੇ ਵਿੱਚ ਹੀ ਪਾਠ ਸ਼ੁਰੂ ਕਰਦੇ ਹਾਂ, ਹੌਲੇ ਹੌਲੇ ਆਪਣਾ ਪਾਠ ਵੱਧਦਾ ਰਹਿੰਦਾ ਹੈ, ਫਿਰ ਗਿਣਤੀਆਂ ਮਿਣਤੀਆਂ ਸਭ ਛੁੱਟ ਜਾਂਦੀਆਂ ਨੇ ਤੇ ਆਪਣਾ ਧਿਆਨ ਜਿਹੜਾ ਹੈ ਉਹ ਪਾਠ ਦੇ ਵਿੱਚ ਲੱਗਣਾ ਵੀ ਸ਼ੁਰੂ ਹੋ ਜਾਂਦਾ ਹੈ ਤੇ ਪਾਠ ਵਿੱਚੋਂ ਆਪਾਂ ਨੂੰ ਆਨੰਦ ਆਉਣਾ ਵੀ ਸ਼ੁਰੂ ਹੋ ਜਾਂਦਾ ਹੈ। ਇਹ ਹੁੰਦਾ ਹੈ ਗਿਣਤੀ ਦੇ ਨਾਲ ਸ਼ੁਰੂਆਤ ਕਰਨੀ। ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ ਤਾਂ ਘਰਾਂ ਦੇ ਵਿੱਚ ਸੁੱਖ ਹੀ ਸੁੱਖ ਪ੍ਰਾਪਤ ਹੁੰਦੇ ਨੇ। ਕਰਿਆ ਕਰੋ ਭੈਣੋ, ਪਾਠ ਦੇ ਨਾਲ ਜੁੜੋ, ਬਾਣੀ ਦੇ ਨਾਲ ਜੁੜੋ। ਸੁਖਮਨੀ ਸਾਹਿਬ ਜੀ ਦਾ ਪਾਠ ਆਪਣਾ ਦੁਪਹਿਰ ਵੇਲੇ ਬੈਠ ਕੇ ਕਰ ਲਿਆ ਕਰੋ। ਇੱਕ ਗੱਲ ਦਾ ਹੋਰ ਧਿਆਨ ਰੱਖਣਾ ਹੈ, ਬਾਰਾਂ ਦਿਨ ਆਪਾਂ ਨੇ ਇੱਕ ਹੀ ਥਾਂ, ਇੱਕ ਹੀ ਸਮਾਂ ਤੇ ਇੱਕ ਹੀ ਚਾਦਰ ਨੂੰ ਯੂਜ਼ ਕਰਨਾ ਹੈ। ਇਸ ਦਾ ਕੀ ਕਾਰਨ ਹੈ? ਕਿਉਂਕਿ ਜਦੋਂ ਆਪਾਂ ਇੱਕ ਹੀ ਚੀਜ਼ ਤੇ ਇੱਕ ਹੀ ਜਗ੍ਹਾ ਤੇ ਬਹਿ ਕੇ ਇੱਕ ਹੀ ਟਾਈਮ ਨੂੰ ਯੂਜ਼ ਕਰਕੇ ਪਾਠ ਕਰਾਂਗੇ ਤਾਂ ਉਹ ਦੁੱਗਣੀ ਜਿਹੜੀ ਹੈ ਆਪਾਂ ਨੂੰ ਪਾਵਰ ਮਿਲੇਗੀ। ਉਹ ਥਾਂ ਜਿਹੜੀ ਹੁੰਦੀ ਹੈ ਉਹ ਬਾਣੀ ਦੇ ਨਾਲ ਪਵਿੱਤਰ ਹੋ ਜਾਂਦੀ ਹੈ ਤੇ ਆਪਾਂ ਨੂੰ ਦੁੱਗਣਾ ਫਲ ਮਿਲਦਾ ਹੈ।
ਇਸੇ ਤਰ੍ਹਾਂ ਬਾਣੀ ਦੇ ਨਾਲ ਜੁੜੋ ਜੀ, ਇੱਧਰ ਉੱਧਰ ਭੱਜਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਸਾਰੇ ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਜੀ ਆਪਾਂ ਨੂੰ ਬਖਸ਼ੀ ਹੈ ਪਰਮਾਤਮਾ ਨੇ, ਵਾਹਿਗੁਰੂ ਨੇ। ਤੇ ਸੁੱਖਾਂ ਦੀ ਮਣੀ ਜਦੋਂ ਆਪਾਂ ਕੋਲ ਖਜ਼ਾਨਾ ਹੈ ਸੁੱਖਾਂ ਦੀ ਮਣੀ ਦਾ, ਤੇ ਆਪਾਂ ਕਿਉਂ ਇੱਧਰ ਉੱਧਰ ਧਾਗੇ ਤਵੀਤਾਂ ਦੇ ਵਿੱਚ ਭੱਜਦੇ ਨੇ? ਧਾਗੇ ਤਵੀਤ ਤਾਂ ਘਰਾਂ ਨੂੰ ਤੋੜਦੇ ਨੇ, ਬਾਣੀ ਘਰਾਂ ਨੂੰ ਜੋੜਦੀ ਹੈ। ਗੁਰਬਾਣੀ ਪੜ੍ਹਿਆ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਸਭ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ ਨੇ, ਸਭ ਸੁੱਖ ਪ੍ਰਾਪਤ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।